ਹਰੀਰਾ ਪੇਕੋਵੀਂ ਬਣਿਸ਼ਵਤੀਆ ਮੁਰਦਾਬਾ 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 ਕੇਜਰੀਆ ਮੁਰਦਾਬਾ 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 ਕੁਵਕਤਮਨ ਮੁਰਦਾਬਾ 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 ਜਾਨ ਸਰਕਾਰ ਮੁਰਦਾਬਾ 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 ਪਿੰਡ ਪੂਲਗ ਨਹੀਂ ਬੰਦਿਆਗੇ ਮੈਂ ਸਰਦਾਰ ਬਸੰਤ ਸਿੰਘ ਪਿੰਡ ਤੋੜਾ ਨੰਗਲ ਅਤੇ ਪਿੰਡਾਂ ਦੀਆਂ ਜਿਹੜੀਆਂ ਪੰਚਾਇਤਾਂ ਝੰਜੋਟੀ ਬੱਗੇ ਰਾਜਸਾਂਸੀ ਅਤੇ ਕੁਕੜਾਂ ਵਾਲਾ ਕਾਫੀ ਜਾਨੀ ਕੇ ਪਿੰਡਾਂ ਦੀਆਂ ਪਛਾਤਾਂ ਜਿਹੜੀਆਂ ਅੱਜ ਦੇ ਕਾਨਫਰੰਸ ਦੇ ਵਿੱਚ ਇਕੱਠੀਆਂ ਹੋਈਆਂ ਨੇ ਜੋ ਇਹਦੇ ਵਿੱਚ ਸਮੂਹ ਪੰਚਾਇਤ ਮੈਂਬਰ ਸਰਪੰਚ ਸਾਹਿਬਾਨ ਅਤੇ ਹੋਰ ਲੀਡਰ ਸਾਹਿਬਾਨ ਇਕੱਠੇ ਹੋਏ ਨੇ ਅਤੇ ਇੱਕ ਕਾਨਫਰੰਸ ਕੀਤੀ ਗਈ ਹੈ ਜਿਹਦੇ ਵਿੱਚ ਇਹ ਸਰਕਾਰ ਨੇ ਜਿਹੜੀ ਲੈਂਡ ਪੂਲਿੰਗ ਜਿਹੜੀ ਸਕੀਮ ਸਾਡੇ ਕਿਸਾਨਾਂ ਨੂੰ ਮਾਰ ਮਾਰੀ ਹੈ ਬੜੀ ਵੱਡੀ ਅਸੀਂ ਅੱਜ ਇਕੱਠੇ ਹੋ ਕੇ ਇਹਦਾ ਇੱਕ ਬੜਾ ਵੱਡਾ ਹਰ ਇੱਕ ਪੱਖੋਂ ਵਿਰੋਧ ਕਰ ਰਹੇ ਹਾਂ ਕਿ ਇਹ ਬੜੀ ਜਿਆਦੀ ਵੱਡੀ ਮਾਰ ਹੈ ਸਾਡੇ ਵਾਸਤੇ ਕਿਸਾਨਾਂ ਵਾਸਤੇ ਸਰਕਾਰਾਂ ਤੇ ਪਹਿਨੋ ਵੀ ਸੀ ਪਰ ਇਹਨੇ ਉਹ ਕੰਮ ਕੀਤਾ ਜਿਹੜਾ ਇੱਕ ਸ਼ਬਦ ਆਉਂਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਕਿਰਸਾਨੀ ਕਿਰਸਾਨ ਕਰੇ ਲੋਚੇ ਜੀਉ ਲਾਏ ਹਲ ਜੋਤੇ ਉਦਮ ਕਰੇ ਮੇਰਾ ਪੋਤ ਤੀ ਖਾਏ ਕਿ ਮਹਾਰਾਜ ਵੀ ਕਹਿੰਦੇ ਸੀ ਕਿਸਾਨ ਖੇਤੀ ਕਰੂਗਾ ਤੇ ਉਹਦੇ 3 ਪੁੱਤ ਖਾਣਗੇ ਤੇ ਮਤਲਬ ਕਿ ਆਪਣੀ ਜੀਵਨ ਜਿੰਦਗੀ ਜੀ ਸਕਦਾ ਹੈ ਪਰ ਕਿਸਾਨਾਂ ਨੇ ਕਿ ਜਿਹੜੀ ਸਰਕਾਰਾਂ ਨੇ ਸਾਨੂੰ ਅੱਜ ਮਾਰ ਮਾਰੀ ਆ ਫੋਟ ਪਾਉ ਤੇ ਰਾਜ ਕਰੋਦੀ ਨੀਤੀ ਜਿਹੜੀ ਪਹਿਲੀ ਹੈ ਅਪਣਾਈ ਗਈ ਹੈ ਪਰ ਇਹਦੀਆਂ ਨੀਤੀਆਂ ਹੁਣ ਅਸੀਂ ਸਾਰੇ ਪਿੰਡਾਂ ਦੇ ਵਿੱਚ ਵਿਰੋਧ ਕੀਤਾ ਹੈ ਇਹ ਸਰਕਾਰ ਦੀਆਂ ਨੀਤੀਆਂ ਕਦੇ ਵੀ ਨਹੀਂ ਚੱਲਣਗੀਆਂ ਹਰ ਪੱਖੋਂ ਅਸੀਂ ਇਹਨਾਂ ਨੀਤੀਆਂ ਨੂੰ ਫੇਲ ਕਰਾਂਗੇ ਥਾ ਥਾ ਮੁਜਾਰੇ ਕਰਾਂਗੇ ਇਹ ਆਮ ਪਾਰਟੀ ਨੂੰ ਅਸੀਂ ਪਿੰਡਾਂ ਦੇ ਵਿੱਚ ਕਦੇ ਵੀ ਵੜਨ ਦਵਾਂਗੇ ਅਤੇ ਨਾ ਹੀ ਕਦੇ ਜਿਹੜੀਆਂ ਸਰਕਾਰਾਂ ਕਬਜ਼ੇ ਲੈ ਕੇ ਆਈਆਂ ਲੈਂਡ ਪੂਲਿੰਗ ਸਾਹੀਂ ਜੋ ਮਰਜ਼ੀ ਸਾਡਾ ਕਤਰਾ ਕਤਰਾ ਬੈਜੇ ਜੋ ਮਰਜ਼ੀ ਹੋ ਜਾਵੇ ਸਾਡੀ ਵਾਰੰਗ ਹੈ ਸਰਕਾਰਾਂ ਨੂੰ ਬੇਨਤੀ ਵੀ ਹੈ ਕਿਤੇ ਇਹ ਨਾ ਭੁਲੇਖਾ ਖਾ ਜਾਣ ਇਹ ਡਰਦੇ ਨੇ ਜਾਂ ਕਿਦਾਂ ਇਹ ਸਕੀਮਾਂ ਨਾਲ ਇਹਨਾਂ ਕਬਜ਼ੇ ਕਰਾਂਗੇ ਪਰ ਕੁਝ ਵੀ ਹੋ ਜਾਏ ਅਸੀਂ ਅੱਜ ਇਕੱਠੇ ਆ ਸਾਰੇ ਤੇ ਇਕੱਠ ਦੇ ਵਿੱਚ ਬੜੀ ਬਰਕਤ ਹੈ ਝੰਝੋਟੀ ਨੰਗਲ ਜਿੰਨੇ ਪੇੜ ਨੇ ਲਾਗੇ ਬੰਨੇ ਇਹ ਸਾਰੇ ਚੀਜ਼ ਦਾ ਵਿਰੋਧ ਕਰ ਰਹੇ ਨੇ ਤੇ ਸਰਕਾਰਾਂ ਨੂੰ ਬੇਨਤੀ ਹੈ ਕਿ ਨੀਤੀਆਂ ਤੋਂ ਹਟਣ ਅਤੇ ਜਿਹੜੀ ਆ ਸਾਨੂੰ ਸੁਖਦੀ ਜ਼ਿੰਦਗੀ ਜਿਹੜੀ ਸਾਨੂੰ ਬਾਬਾ ਬੰਦਾ ਸਿੰਘ ਬਾਦਰ ਨੇ ਜ਼ਮੀਨਾਂ ਦਿੱਤੀਆਂ ਸੀ ਉਹ ਜ਼ਮੀਨਾਂ ਜਿਹੜੀਆਂ ਅੱਜ ਅਸੀਂ ਉਹਨਾਂ ਤੇ ਚੰਗੀ ਖੇਤੀ ਕਰ ਸਕੀਏ ਤੇ ਖੇਤੀ ਕਰਕੇ ਆਪਣੇ ਜਿਹੜੇ ਧੀਆਂ ਪੁੱਤ ਸਾਡੇ ਅੱਜ ਕਿਉਂ ਵਿਦੇਸ਼ਾਂ 'ਚ ਜਾ ਰਹੇ ਨੇ ਕਿਉਂਕਿ ਇਹ ਜ਼ਮੀਨਾਂ ਦੇ ਪੈਨੋਂ ਸਾਨੂੰ ਕੋਈ ਐਡਾ ਝੋਨੇ ਦਾ ਰੇਟ ਨਹੀਂ ਕੋਈ ਕਣਕ ਦਾ ਰੇਟ ਨਹੀਂ ਹਰ ਇੱਕ ਫੌਜੀ ਦੀ ਤਨਖਾਹ ਵੇਖੋ ਚਲੋ ਵਧੀਆ ਹਰ ਇੱਕ ਚੀਜ਼ ਦੇ ਵਿੱਚ ਵਾਧਾ ਹੋਇਆ ਪਰ ਝੋਨੇ ਦਾ ਉੱਥੇ ਦਾ ਉੱਥੇ ਰੇਟ ਹੈ ਅਜ ਤੋਂ ਨਿੱਕੇ ਹੁੰਦਿਆਂ ਤੋਂ ਹੀ ਵੇਖ ਰਹੇ ਆ ਕਣਕ ਦਾ ਵੀ ਉੱਥੇ ਦਾ ਉੱਥਾ ਦੇ ਰੇਟ ਹੈ ਕਿਸਾਨ ਮਜ਼ਦੂਰ ਹੈ ਦੋਵੇਂ ਹੀ ਹਰ ਪੱਖੋਂ ਜਿਹੜਾ ਛੋਟਾ ਵਰਗ ਹੈ ਕਿਸਾਨ ਹਰ ਇੱਕ ਪੱਖੋਂ ਇਹ ਮਾਰ ਰਿਹਾ ਹੈ ਅਤੇ ਸਾਡੀ اپیل ہے ਸਾਰਿਆਂ ਨੂੰ ਸਰਕਾਰ ਨੂੰ ਉਰਜੋਲ ਤੇ ਜਿਤਨਾ ਅੱਜ ਕਾਨਫਰੰਸ ਕੀਤੀ ਗਈ ਹੈ ਸਾਰੇ ਲੀਡਰ ਸਾਹਿਬਾਨ ਸਾਰੇ ਇਕੱਠੇ ਹੋਏ ਨੇ ਪਿੰਡਾਂ ਵਿੱਚ ਮੁਵਜਾਇਰ ਮੁਜਾਰੇ ਹੋ ਰਹੇ ਨੇ ਇਹ ਸਰਕਾਰ ਦਾ ਜਿਹੜਾ ਇਹ ਪੋਲਿੰਗ ਦਾ ਜਿਹੜਾ ਵਿਰੋਧ ਕੀਤਾ ਜਾ ਰਿਹਾ ਹੈ ਕੋਈ ਵੀ ਐਡਾ ਐਮਐਲ ਕੋਈ ਵੀ ਗਾਂ ਬੋਟਾ ਲੈਣ ਆਊਗਾ ਸਾਡੇ ਪਿੰਡ ਤੇ ਅਸੀਂ ਡਟ ਕੇ ਉਹਦਾ ਵਿਰੋਧ ਕਰਾਂਗੇ ਜੇ ਸਾਡਾ ਸਾਥ ਨਹੀਂ ਦਿੰਦੇ ਹਾਲੇ ਤੱਕ ਇਹ ਪੋਲਿੰਗ ਲੈਂਡ ਪੋਲਿੰਗ ਤੇ ਕਿਸੇ ਵੀ ਐਮਐਲਏ ਦਾ ਕਿਸੇ ਵੀ ਕਿ ਕਿਸੇ ਦਾ ਬਿਆਨ ਨਹੀਂ ਆਇਆ ਕਿ ਸਰਕਾਰ ਗਲਤ ਕਰ ਰਹੀ ਹੈ ਭਾਵੇਂ ਕਿਉਂਕਿ ਸਰਕਾਰ ਦੀਆਂ ਸਾਰੀਆਂ ਨੀਤੀਆਂ ਨੇ ਅਸੀਂ ਬੇਨਤੀ ਕਰਦੇ ਹਾਂ ਅੱਜ ਸਾਰੇ ਜਿਤਨਾ ਬੈਠੇ ਆਂ ਇਹ ਕਾਨਫਰੰਸ ਦੇ ਵਿੱਚ ਕਿ ਅਸੀਂ ਕਦੇ ਵੀ ਨਹੀਂ ਹੋਣ ਦਵਾਂਗੇ ਅੱਗੇ ਤੋਂ ਵੀ ਵੱਡਾ ਜਿਹੜੀਆਂ ਕਾਨਫਰੰਸਾਂ ਕਰਕੇ ਅੱਜ ਅਸੀਂ ਇੱਕ ਮਤਾ ਪਾਇਆ ਗਿਆ ਹੈ ਇਹ ਜਿਤਨਾ ਪੰਚਾਇਤ ਵੱਲੋਂ ਮਤੇ ਪਏ ਨੇ ਗ੍ਰਾਮ ਸਭਾ ਪੰਚਾਇਤ ਵੱਲੋਂ ਮਤੇ ਪਏ ਨੇ ਹਰ ਇੱਕ ਮਤੇ ਪਾ ਕੇ ਸਰਕਾਰ ਨੂੰ ਅਸੀਂ ਦੇ ਰਹੇ ਹਾਂ ਇਹਦਾ ਅਸੀਂ ਵਿਰੋਧ ਕਰਦੇ ਹਾਂ ਜਿਹੜੀ ਪਾਲਿਸੀ ਤੁਸੀਂ ਲੈ ਕੇ ਆਏ ਜੇ ਇਹ ਸਾਡੇ ਤੇ ਨਾ ਲਾਗੂ ਕੀਤੀ ਜਾਵੇ ਸਾਨੂੰ ਮਾਰ ਨਾ ਮਾਰੀ ਜਾਵੇ ਕਿਸਾਨ ਅੱਗੇ ਹੀ ਕਰਜ਼ੇ ਥੱਲੇ ਨੱਪਿਆ ਏ ਹਰ ਇੱਕ ਚੀਜ਼ ਥੱਲੇ ਕਦੀ ਕਹਿੰਦੇ ਲਿਮਟਾਂ ਮaaf ਕਰਾਂਗੇ ਉਹ ਕਿਉਂਕਿ ਡਾਨੀਆਂ ਬਾਨੀਆਂ ਦੇ ਕਰਜ਼ੇ ਮaaf ਕੀਤੇ ਗਏ ਹਰ ਇੱਕ ਦੇ ਕਰਜ਼ੇ ਮaaf ਹੋਏ ਨੇ ਪਰ ਕਿਸਾਨ ਦਾ ਅਜ ਤੱਕ ਵਾਅਦੇ ਕਰ ਲਿੰਦੇ ਨੇ ਕੋਈ ਕਿਸੇ ਕਿਸਾਨ ਗਰੀਬ ਦਾ ਕਰਜ਼ਾ ਨਹੀਂ ਮਾਫ ਕੀਤਾ ਗਿਆ ਕਿਸੇ ਮਜ਼ਦੂਰ ਦਾ ਕਰਜ਼ਾ ਨਹੀਂ ਮਾਫ ਕੀਤਾ ਗਿਆ ਇਹ ਜਿਹੜੀਆਂ ਸਰਕਾਰਾਂ ਆ ਡਾਨੀਆਂ ਬਾਨੀਆਂ ਦੇ ਹੱਥ ਦੇ ਵਿੱਚ ਵਿਕੀਆਂ ਨੇ ਤੇ ਅਸੀਂ ਇਹਨਾਂ ਦਾ ਵਿਰੋਧ ਕਰਦੇ ਹਾਂ ਤੇ ਕਦੇ ਵੀ ਇਹ ਕੰਮ ਨਹੀਂ ਹੋਣ ਦਵਾਂਗੇ ਤੇ ਪਿੰਡਾਂ ਦੇ ਵਿੱਚ ਅੱਗੇ ਵੀ ਪੂਰ ਜ਼ੋਰ ਤੇ ਅਸੀਂ ਇਕੱਠੇ ਹੋ ਕੇ ਲੜਾਂਗੇ ਇਹ ਅੱਜ ਕਾਨਫਰੰਸ ਕੀਤੀ ਗਈ ਹੈ ਮੇਰਾ ਨਾਮ ਅਵਤਾਰ ਸਿੰਘ ਪਿੰਡ ਅਦਲੀਵਾਲ ਤੋਂ ਜੀ ਅੱਜ ਕੀ ਲੋੜ ਪੈ ਗਈ ਹੈ ਜੀ ਪੂਰੀ ਪੰਚਾਇਤਾਂ ਇਕੱਠੀਆਂ ਹੋ ਦੀ ਸਰਕਾਰ ਖਿਲਾਫ ਜਿਹੜਾ ਹੱਲਾ ਬੁਲਾਇਆ ਗਿਆ ਦੇਖੋ ਜੀ ਅੰਮ੍ਰਿਤਸਰ ਜ਼ਿਲ੍ਹੇ ਦੇ ਲਗਭਗ 19 ਪਿੰਡ ਇਸ ਲੈਂਡ ਪੂਲਿੰਗ ਸਕੀਮ ਦੇ ਵਿਚਾਰਿਆ ਨੇ ਜੀ ਲਗਭਗ ਜੰਡਿਆਲੇ ਤੋਂ ਲੈ ਕੇ ਰਾਸਾਂਸੀ ਅਦਲੀਵਾਲ ਛੀਨੇ ਸਾਰੇ ਜੀ ਬੱਲਗਨ ਤੱਕ ਸਾਰੇ ਪਿੰਡਾਂ ਦੇ ਮੋਹਤਵਾਰਾ ਦੇ ਸਰਪੰਚ ਸਾਹਿਬਾਨ ਇੱਥੇ ਇਕੱਠੇ ਹੋਏ ਆ ਜੀ ਅਸੀਂ ਇਸ ਪ੍ਰੈਸ ਕਾਨਫਰੰਸ ਦੇ ਜ਼ਰੀਏ ਸਰਕਾਰ ਤੱਕ ਇਹ ਆਵਾਜ਼ ਪਹੁੰਚਾਉਣਾ ਚਾਹੁੰਦੇ ਆ ਜੀ ਇਹਨਾਂ ਦੇ ਵਿੱਚ ਕੋਈ ਪਾਰਟੀ ਵਾਲੇ ਬੰਦਾ ਨਹੀਂ ਜੇ ਕੋਈ ਕਿਸਾਨ ਜਿਹਾ ਬੰਦੀ ਦਾ ਬੰਦਾ ਨਹੀਂ ਜੇ ਪਰ ਉਹਨਾਂ ਸ਼ਾਬਾਸ਼ੀ ਜੋ ਸਾਡਾ ਇਸ ਇਸ ਸਕੀਮ ਦੇ ਵਿਰੁੱਧ ਸਾਡਾ ਸਾਥ ਦੇ ਰਣੀ ਅਸੀਂ ਇਸ ਕਿਸਾਨ ਮਾਰੂ ਨੀਤੀ ਦੇ ਵਿਰੁੱਧ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਜੀ ਇੱਕ ਵੀ ਕਿਸਾਨ ਇਹਨਾਂ 19 ਪਿੰਡਾਂ ਦੇ ਵਿੱਚੋਂ ਸਹਿਮਤ ਨਹੀਂ ਹੈਗਾ ਜੀ ਜੋ ਇਹ ਸਕੀਮ ਦਾ ਸਮਰਥਨ ਕਰਦਾ ਹੋਵੇ ਸਰਕਾਰ ਸਾਰਾ ਸਾਰ ਝੂਠ ਬੋਲ ਰਹੀ ਹੈ ਜੀ ਅਸੀਂ ਇੱਕ ਮੀਟਿੰਗ ਹੋਈ ਸੀ ਜਿਹਦੇ ਮਨੀਸ਼ ਸੁਸੋਦੀਆ ਜੀ ਸਤਿੰਦਰ ਜੈਨ ਹਰਦੇਵ ਸਿੰਘ ਮੁੰਡੀਆਂ ਅਤੇ ਪ੍ਰਿੰਸੀਪਲ ਸੈਕਟਰੀ ਆਏ ਸੀ ਉੱਥੇ ਡਿਬੇਟ ਚੱਲੀ ਕਾਫੀ 1-2 ਘੰਟੇ ਜੀ ਉਹਨਾਂ ਸਾਨੂੰ ਹਰ ਹਿੱਲੇ ਮਨਾਉਣ ਦੀ ਕੋਸ਼ਿਸ਼ ਕੀਤੀ ਉਹਨਾਂ ਇਹਨਾਂ ਲਗਭਗ 150 ਪਿੰਡਾਂ ਸਰਪੰਚ ਸੱਦੇ ਸੀ ਤੇ ਸਰਪੰਚਾਂ ਜਦੋਂ ਉਹਨਾਂ ਨੂੰ ਸਵਾਲ ਕੀਤੇ ਉਹਨਾਂ ਨੂੰ ਜਵਾਬ ਨਹੀਂ ਆਇਆ ਜੀ ਉਹਨਾਂ ਫਿਰ ਸਾਨੂੰ ਇਹ ਕਹਿ ਆ ਵੀ ਅਸੀਂ ਮਹੀਨੇ ਦੇ ਵਿੱਚ ਵਿੱਚ ਇਹ ਸਕੀਮ ਨੂੰ ਰੱਦ ਕਰ ਦਾਂਗੇ। ਫਿਰ ਹਫ਼ਤੇ ਬਾਅਦ ਉਹਨਾਂ ਮੀਟਿੰਗ ਰੱਖ ਲਈ। ਉਸ ਮੀਟਿੰਗ ਦੇ ਵਿੱਚ ਉਹਨਾਂ ਜਿੰਨਾ ਪਿਛਲੀ ਵਾਰ ਉਹਨਾਂ ਨੂੰ ਸਖਤ ਸਵਾਲ ਕੀਤੇ ਸੀ ਜਾਂ ਜਿੰਨਾ ਵਿਰੋਧ ਜਤਾਇਆ ਸੀ ਉਹਨਾਂ ਨੂੰ ਅੰਦਰ ਹੀ ਨਹੀਂ ਜਾਣ ਦਿੱਤਾ। ਤੇ ਉਹਨਾਂ ਦੇ ਵਿੱਚ ਉਸ ਮੀਟਿੰਗ ਦੇ ਚ ਉਹਨਾਂ 2-300 ਬੰਦਾ ਆਪਣਾ ਹੀ ਵਿੱਚ ਵਾੜਿਆ ਸੀ। ਤੇ ਬਾਹਰ ਆ ਕੇ ਪ੍ਰੈਸ ਕਾਨਫਰੰਸ ਕਰਤੀ ਕਿ ਸਾਡੇ ਨਾਲ ਸਾਰੇ ਕਿਸਾਨ ਸਹਿਮਤ ਹੋ ਗਏ ਜੋ ਕਿ ਸਰਾਸਰ ਝੂਠ ਹੈ ਜੀ। ਇਹ ਦੁਨੀਆ ਦੀ ਐਸੀ ਪਹਿਲੀ ਨੀਤੀ ਹੈ ਜੀ ਜਿਹੜੀ ਸਰਕਾਰ ਕਹਿੰਦੀ ਹੈ ਵੀ ਮੁਫਤ ਜ਼ਮੀਨ ਸਾਨੂੰ ਦੇ ਦੋ ਸਾਡੀ ਜ਼ਮੀਨ ਸਾਥੋਂ ਲੈ ਕੇ ਤਾਂ ਸਾਨੂੰ ਫੇਰ ਉਹ ਮੁੱਲ ਦੇਣਾ ਚਾਹੁੰਦੀ ਹੈ ਜਿਹੜੇ ਸਾਨੂੰ ਪਲਾਟ ਦੇਣੇ ਆ ਉਹਦੇ ਤੇ ਫੇਰ ਖਰਚੇ ਚੜ੍ਹਨੇ ਆ ਕਈ ਤਰ੍ਹਾਂ ਦੇ ਉਹਨੂੰ ਹੀ ਆਪਾਂ ਡਿਵੈਲਪ ਕਰ ਲਈ ਫੇਰ ਸਾਡੇ ਕਰੋੜ 2 ਕਰੋੜ ਦਾ ਖਰਚਾ ਚੜਨਾ ਹੈ ਜੀ ਅਤੇ ਜਿਹੜੇ ਸਾਨੂੰ ਪਲਾਟ ਦੇਣੇ ਆ ਫਿਰ ਉਹ ਵੀ ਸਾਡੇ ਮਨਪਸੰਦ ਨਹੀਂ ਦੇਣੇ ਜੀ ਉਹ ਵੀ ਡਰਾ ਨਿਕਲਣਗੇ ਸਾਡੀ ਉਥੇ ਚੰਡੀਗੜ੍ਹ ਮਹੌਲੇ ਦੇ ਕਿਸਾਨਾਂ ਨਾਲ ਗੱਲ ਹੋਈ ਜਿਹੜਾ ਕਹਿੰਦੇ ਮਹੌਲੀ ਇੱਕ ਸਕੀਮ ਕਾਮਯਾਬ ਹੋਈ ਹੈ ਉਹਨਾਂ ਦੇ ਕਹਿਣਾ ਸੀ ਜੀ ਸਾਨੂੰ ਅਜੇ ਤੱਕ ਪਲਾਟ ਨਹੀਂ ਮਿਲੇ ਤੇ ਜੇ ਪਲਾਟ ਦੇ ਰਹੇ ਆ ਸਰਕਾਰ ਦੇ ਸ਼ਰਤ ਹੈ ਕਿ ਜਿਹੜਾ ਤੁਹਾਡ ਕੋਲ ਜ਼ਮੀਨ ਜਾਂ ਕਿੱਲੇ ਖਰੀਦੇ ਗਏ ਨੇ ਜਾਂ ਫ੍ਰੀ ਫੰਡ ਜੇ ਲੈ ਗਏ ਨੇ ਤੁਹਾਨੂੰ ਉਸ ਪਲਾਟ ਦੇ ਵਿੱਚੋਂ ਆਪਾਂ ਪਲਾਟ ਨਹੀਂ ਦੇਣੇ ਤੁਸੀਂ ਉਹ ਤੋਂ 5-7 ਕਿਲੋਮੀਟਰ ਪਿੱਛੇ ਜਾ ਕੇ ਤੁਸੀਂ ਆਪਣਾ ਆਪਣਾ ਜਿਹੜਾ ਵੀ ਹਜ਼ਾਰ ਜਾਂ 1200 ਗਾਜਾ ਉਸੇ ਤੁਸੀਂ ਆਪਣੀ ਦਾਵੇਦਾਰੀ ਕਰ ਸਕਦੇ ਉਹਨਾਂ ਦਾ ਸਹੀ ਇਹ ਰੇੜਗਾ ਚੱਲਣ ਦਿਆ ਦੇਖੋ ਜੇ ਸਰਕਾਰ ਦਾ ਅਸੀਂ ਉਦੋਂ ਵੀ ਗੱਲ ਕੀਤੀ ਸੀ ਫੇਰ ਗੱਲ ਕਰਦੇ ਆਂ ਸਿਰਫ ਇੱਕੋ ਸਕੀਮ ਕਰਕੇ ਇਹ ਸਰਕਾਰ ਦਾ ਬੇੜਾ ਕਰ ਕੋ ਹੋ ਰਿਹਾ ਤੇ ਜਿੱਥੋਂ ਤੱਕ ਸਾਡੇ ਵੇਖਣ ਦੀ ਗੱਲ ਲਈ ਆ ਇਹ ਸਕੀਮ ਪੰਜਾਬ ਦੇ ਉੱਤੇ ਥੋਪੀ ਜਾ ਰਹੀ ਹੈ ਦਿੱਲੀ ਵਾਲਿਆਂ ਵੱਲੋਂ ਜੀ ਜਿਨ੍ਹਾਂ ਨੂੰ ਪੰਜਾਬ ਬਾਰੇ ਕੁਝ ਨਹੀਂ ਪਤਾ ਉਹਨਾਂ ਦੀ ਕੀ ਮਨਸ਼ਾ ਵਾ ਕਿਉਂ ਸਾਡੇ ਜ਼ਮੀਨਾਂ ਲੁੱਟਣਾ ਚਾਹ ਰਹੇ ਨੇ ਕੀ ਉਹਨਾਂ ਦੇ ਸਮੇਂ ਦੇ ਨੀਤੀਆਂ ਨੇ ਇਹ ਤਾਂ ਉਹਨਾਂ ਨੂੰ ਪਤਾ ਹੋਊਗਾ ਪਰ ਇਹ ਹੁਣ ਦੇ ਸਮੇਂ ਦੇ ਵਿੱਚ ਅਸੀਂ ਇਹੋ ਕਵਾਂਗੇ ਵੀ ਇਹ ਸਰਾਸਰ ਹੀ ਵੇਖੋ ਸਾਰਿਆਂ ਦੀ ਕਈਆਂ ਦੀ ਤਾਂ ਸਾਰੇ ਸਾਰੇ ਜ਼ਮੀਨ ਵਿੱਚ ਆ ਗਈ ਉਹ ਕੀ ਕਰਨਗੇ ਪਲਾਟਾਂ ਦਾ ਕੀ ਕਰਨਗੇ ਇੱਕ ਅਮਿਤ ਅਮਨ अरोड़ा ਜੀ ਮੇਰੇ ਖਿਆਲ ਨਾਲ ਪੰਜਾਬ ਆਮ ਆਦਮੀ ਦਾ ਪ੍ਰਧਾਨ ਨੇ ਜੀ ਪ੍ਰੈਸ ਕਾਨਫਰੰਸ ਕਰਦੇ ਸੀਗੇ ਕਿ ਇਹ ਪੱਤਰਕਾਰ ਭਾਈ ਨੇ ਤੁਹਾਨੂੰ ਸਵਾਲ ਪੁੱਛਿਆ ਵੀ ਇਹ ਤੁਸੀਂ ਪਾਲਿਸੀ ਲੈ ਆ ਰਹੇ ਜੀ ਤੁਸੀਂ ਕਹਿੰਦੇ ਲੱਖ ਲੱਖ ਦਵਾਂਗੇ ਕਿੰਨਾ ਚਿਰ ਦੋਗੇ ਇਹ ਕਿਹੜੀ ਉਸ ਵੇਲੇ ਟਡਵਲ ਡਵੈਲ ਪੋਈਆਂ ਉਹ ਕਹਿੰਦਾ ਜੀ ਮੈਂ ਕਦੋਂ ਨਾਲ ਉਸ ਵੇਲੇ ਡਵੈਲ ਪੋਈਆਂ ਇਹ ਡਵੈਲ ਹੋਣ ਨੂੰ 10 ਸਾਲ 20 ਸਾਲ ਲੱਗਣਗੇ ਇਹਦਾ ਮਤਲਬ ਵੀ ਸਾਹੀਂ 10 ਦਾ 20 ਵੀ ਸਾਲ ਭੁੱਖੇ ਰਵਾਂਗੇ ਅਸੀਂ ਤਾਂ ਕਿਹਦੇ ਦਿਹਾੜੀ ਕਰਨ ਯੋਗ ਬਣੇ ਰਹਿਣਾ ਜੀ ਕਿਸਾਨ ਲਈ ਕੋਈ ਕੀਤਾ ਵਾ ਕਿਸਾਨੀ ਜਦੋਂ ਚੋ ਕਿਹੋ ਕਿੱਲਾ ਤੇ ਭਾਵੇਂ ਕਿ ਖੁਦ ਦਾ ਕਿੱਲੇ ਜਦੋਂ ਚੋ ਆਪਣਾ ਪਰਿਵਾਰ ਪਾਲਦਾ ਜਾਂ ਆਪਣਾ ਜੋ ਵੀ ਕਾਰੋਬਾਰ ਕਰਦਾ ਜੀ ਪਰ ਕਹਿ ਰਹੇ ਕਿ ਕਿਸਾਨ ਨੂੰ ਖਤਮ ਕੀਤਾ ਜਾ ਰਿਹਾ ਪੰਜਾਬ ਚ ਬਿਲਕੁਲ ਹੀ ਖਤਮ ਕੀਤਾ ਜਾ ਰਿਹਾ ਜੀ ਇਹ ਸਰਕਾਰਾਂ ਦੀਆਂ ਵੇਖੋ ਮੈਂ ਪਿੱਛੇ ਜਿਹੜੇ ਆਪਣੇ ਦਿੱਲੀ ਤਾਂ ਨਹੀਂ ਲਾਉਂਦੇ ਰਹੀ ਜੀ 2020 ਕੀ ਦੇ ਵਿੱਚ ਉਥੇ ਬੀਜਪੀ ਬੀਜਪੀ ਕਿੱਨਾ ਧੱਕਾ ਕਰਨ ਜਾ ਰਹੀ ਸਭ ਕੁਝ ਕਾਰਪੋਰੇਟਾਂ ਦੇ ਹੱਕ ਦੇਣ ਜਾ ਰਹੀ ਹੁਣ ਆਮ ਆਦਮੀ ਵਾਲੇ ਆਪਾਂ ਇੱਕ ਬਦਲਾਅ ਕਰਕੇ ਵੇ ਸਰਕਾਰ ਨੂੰ ਲੈ ਕੇ ਆਏ ਆਪਾਂ ਸਾਰੇ ਅਸੀਂ ਦੇਖੋ ਇੱਥੇ 90% ਆਮ ਆਦਮੀ ਦੇ ਸਰਪੰਚ ਜੀ ਆਗੂ ਬੈਠੇ ਨੇ ਪਰ ਪਾਰਟੀਆਂ ਨਾਲ ਆਪਾਂ ਰੋਣਾ ਜੀ ਜੇ ਸਾਡੀਆਂ ਜ਼ਮੀਨਾਂ ਸਾਰ ਤੋਂ ਖੋਹ ਲਈਆਂ ਅਸੀਂ ਪਾਰਟੀ ਦੇ ਵਰਕਰ ਹੀ ਕਰਨ ਜੋਗੇ ਰਹਿਾਂਗੇ ਬਾਅਦ ਚ ਪਰ ਲੱਗਦਾ ਕਿ ਜਿਹੜਾ ਕਿਸਾਨ ਤੇ ਦੁਕਾਨਦਾਰ ਦਾ ਨੌ ਮਾਸ ਦਾ ਰਿਸ਼ਤਾ ਉਹ ਵੱਖਰਾ ਕੀਤਾ ਜਾ ਰਿਹਾ ਕਿਉਂਕਿ ਜੇ ਕਿਸਾਨ ਹੀ ਰੋਗਾ ਦੁਕਾਨਦਾਰ ਕਿੱਥੋਂ ਕੰਮ ਦੇ ਦੇਖੋ ਜੀ ਦੁਕਾਨਦਾਰੀ ਦਾ ਕਿਸੇ ਤਾਂ ਆਣਾ ਜੇ ਕੋਈ ਉਸ ਕੋ ਪੈਸੇ ਲੈ ਕੇ ਜਾਊਗਾ ਤੇ ਜੇ ਕਿਸੇ ਨੂੰ ਆਮਦਨੀ ਹੀ ਨਾ ਰਹੀ ਹੁਣ ਇਹ ਸਾਡੇ ਕੋ ਮੁਕਤ ਦੀ ਜ਼ਮੀਨ ਲੈਣਾ ਚਾਹ ਰਹੇ ਸਾਡੇ ਕੋ ਆਮਦਨ ਦਾ ਸਾਧਨ ਦੱਸੋ ਨਾ ਕੋ ਸਾਨੂੰ ਪੈਸਾ ਦੇਣਾ ਨਾ ਹੀ ਉਥੇ ਕੋਈ ਵਜਾਈ ਕਰ ਸਕਦੇ ਆ ਕਿਸਾਨ ਜਾਊਗਾ ਤੇ ਜਾਊ ਕਿੱਧਰ ਪਹ ਲੱਗਦਾ ਕਿ ਇੱਥੇ ਕਿੱਲਾ ਕਿਸਾਨ ਨਹੀਂ ਕਾਫੀ ਜਿਹੜੇ ਕਿਤੇ ਕਿਸਾਨੀ ਦੇ ਨਾਲ ਉਹ ਖਤਮ ਹੋਦੇ ਨਜ਼ਰ ਆਉਂਦੇ ਉਹਨਾਂ ਨੂੰ ਵੀ ਬਾਹਰ ਨਿਕਲਣਾ ਚਾਹੀਦਾ ਕਰ ਰਿਹਾ ਦੁਨੀਆ ਦਾ ਕੋਈ ਵੀ ਕੀਤਾ ਜੀ ਜ਼ਮੀਨ ਦੇ ਨਾਲ ਹੀ ਜੁੜਿਆ ਹੋਇਆ ਜੋ ਵੀ ਆ ਕਿਸੇ ਦੀ ਜਿੱਥੇ ਹੁਣ ਬੇਸ਼ੱਕ ਯੂਕਰੇਨ ਦੀ ਜੰਗ ਵੇਖ ਲਓ ਜਾਂ ਅਮਰੀਕਾ ਜਾਂ ਕਿਤੇ ਵੀ ਆ ਜਿੱਥੇ ਜ਼ਮੀਨ ਉਪਜਾਊ ਆ ਮੁਲਕ ਉਹਦੇ ਪਿੱਛੇ ਹੀ ਲੜਦੇ ਏ ਬੰਜਰ ਰੇਗਿਸਤਾਨ ਦਾ ਪਿੱਛੇ ਕੋਈ ਨਹੀਂ ਲੜਦਾ ਜੀ ਤੇ ਸਾਡੀ ਪੰਜਾਬ ਦੀ ਇਡੀ ਸੋਹਣੀ ਵਧੀਆ ਜ਼ਮੀਨ ਸੀ ਉਪਜਾਊ ਜ਼ਮੀਨ ਤੇ ਇਹ ਸੜ ਤੋਂ ਸਿਕੋਣਾ ਚਾ ਰਿਹਾ ਤੇ ਖੋਗੇ ਵੇਖੋ ਨਾ ਕੋਈ ਸਾਨੂੰ ਮਾਣ ਪੱਤਾ ਨਾ ਕੋਈ ਪੈਸਾ ਨਾ ਕੋ ਉਜਾੜਾ ਪੱਤਾ ਨਾ ਕੋਈ ਅਗਲੇ ਦਿਨਾਂ ਕੋ ਪਾਲਸੀ ਆ ਵੀ ਜੇ ਉਜੜਾਂਗੇ ਤੇ ਜਾਵਾਂਗੇ ਕਿੱਥੇ ਪਿੰਡਾਂ ਦੇ ਪਿੰਡ ਜਾੜ ਰਿਹਾ ਜੀ ਠੀਕ ਹੈ ਸਮੂਹ ਪੰਚਾਇਤਾਂ ਦੇ ਸਰਪੰਚ ਸਾਹਿਬ ਮੈਂਬਰ ਸਾਹਿਬਾਨ ਜਿੰਨੇ ਵੀ ਆਏ ਨੇ ਜਿਨ੍ਹਾਂ ਦੀ ਜ਼ਮੀਨ ਪੂਲਿੰਗ ਐਕਟ ਦੇ ਵਿੱਚ ਆ ਚੁੱਕੀ ਆ ਤੇ ਜੋ ਅੱਜ ਏਕਾ ਆਪਣੇ ਆਪ ਨੂੰ ਥੱਕ ਗਿਆ ਮਹਿਸੂਸ ਕਰ ਰਿਹਾ ਵੇਖੋ ਇਹ ਵੀ ਚਲੋ ਆ ਆ ਮਾਦੀ ਪਾਰਟੀ ਨਾਲ ਸੰਬੰਧ ਰੱਖਦੇ ਆ ਪਰ ਮਸਲਾ ਇਹ ਕਿ ਜਦੋਂ ਸਾਡੀ ਜਾਇਦਾਦ ਨਹੀਂ ਬਚੂਗੀ ਤਾਂ ਪਾਰਟੀ ਨੂੰ ਕੀ ਕਰਨਾ ਤੇ ਪਾਰਟੀਆਂ ਹੁੰਦੀਆਂ ਜਾਂਦੀਆਂ ਰਹਿੰਦੀਆਂ ਮੰਨ ਲਓ ਕਿ ਆਪਾਂ ਕੋਈ 100 ਥੋੜਾ ਖਾਦੀ ਹੈ ਕਿ 10 20 ਸਾਲ ਸਰਕਾਰ ਇਸੇ ਪਾਰਟੀ ਦੀ ਰਹਿਣੀ ਹੈ ਜੇ ਸਰਕਾਰ ਕੱਲ ਨੂੰ ਚੇਂਜ ਹੋ ਜਾਂਦੀ ਦੂਜੀ ਨੀ ਲਾਗੂ ਕਰਦੀ ਪਹਿਰਾਣੀ ਸਾਨੂੰ ਦਿੰਦੀ ਹੈ ਕੀ ਕਰਾਂਗੇ ਇਹ ਹੁਣ ਸਾਨੂੰ 4800 ਗਾਜ ਸਾਡੀ ਜਗ੍ਹਾ ਲੈ ਕੇ ਸਾਨੂੰ 1000 ਗਾਜ ਦਾ ਪਲਾਟ ਦੇ ਰਿਹਾ ਤੇ 200 ਗਾਜ ਦਾ ਇੱਕ ਵਕਰਾ ਦੇ ਰਿਹਾ ਤੇ ਪੈਸਾ ਕਿੱਥੇ ਆ ਅਸੀਂ ਤੇ ਜਿੰਤਾ ਕਿ ਜ਼ਮੀਨ ਵਾਪਸ ਲੈ ਨਹੀਂ ਲੈਂਦੇ ਮੰਨ ਲਓ ਇੱਕ ਕਿਲਾ ਵਿੱਚ ਆਈ ਦਾ ਕਿਲੇ ਜਿੰਨੇ ਜਿਹੜੇ ਬਰੇ ਬਿਆਨ ਨਹੀਂ ਕਰਦਾ ਉਹਨੇ ਜਿਹੜਾ ਕਿਤੇ ਸਾਡੇ ਪਿਓ ਸਾਨੂੰ ਸੌਣ ਨਹੀਂ ਦਿੰਦੇ ਘਰ ਦੇ ਵਿੱਚ ਤੇ ਸਾਡੇ ਤੇ ਰਿਸ਼ਤੇ ਵੀ ਪੈਲੀਆਂ ਵੇਖ ਕੇ ਹੁੰਦੇ ਆ ਤੇ ਸਾਡੀਆਂ ਪੈਲੀਆਂ ਨੂੰ ਪੈ ਗਈ ਤੇ ਸਾਡੀ ਤਾਂ ਮੇਰੇ ਤਰ੍ਹਾਂ ਵਿਆਹ ਵੀ ਨਹੀਂ ਹੋਣਾ ਕਿਦਾ ਸੋ ਇਹ ਸਰਕਾਰ ਨੂੰ ਇਹ ਬੜਾ ਗੰਭੀਰ ਵਿਸ਼ਾ ਵਾ ਇਹ ਸਰਕਾਰ ਨੂੰ ਬੜਾ ਤਰੀਕੇ ਦੇ ਨਾਲ ਚੱਲਣਾ ਚਾਹੀਦਾ ਵਾ ਇਹ ਜਿਹੜੇ ਵੇਖੋ ਮਹੱਲੀ ਵਰਗੇ ਜਿਹੜੇ ਸ਼ਹਿਰ ਆ ਉੱਥੇ ਲੋਕ ਮਾਈਗ੍ਰੇਟ ਹੋ ਕੇ ਆਉਂਦੇ ਆ ਅੰਮ੍ਰਿਤਸਰ ਦੇ ਵਿੱਚ ਕੋਈ ਮਾਈਗਰੇਟ ਹੋ ਗਣੀ ਚਾਉਂਦਾ ਅੰਮ੍ਰਿਤਸਰ ਇੱਕ ਟੂਰਿਸਟਸ ਦਾ ਸ਼ਹਿਰ ਆ ਇੱਥੇ ਆਉਂਦੇ ਲੋਕ ਆ ਸਟੇ ਕਰਦੇ ਆ ਤੇ ਵਾਪਸ ਚਲੇ ਜਾਂਦੇ ਆ ਸੋ ਇਸ ਕਰਕੇ ਹਰ ਸ਼ਹਿਰ ਦੀ ਆਪ ਆਪਣੀ ਵੱਖੋ ਵੱਖਰੀ ਮਜਬੂਰੀ ਹੁੰਦੀ ਆ ਜਾਂ ਹਰ ਇੱਕ ਸ਼ਹਿਰ ਦਾ ਵੱਖੋ ਵੱਖਰਾ ਸਿਸਟਮ ਹੁੰਦਾ ਸੋ ਇਸ ਕਰਕੇ ਆਪਾਂ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਇਸ ਪਾਲਿਸੀ ਨੂੰ ਤੁਰੰਤ ਵਾਪਸ ਕੀਤਾ ਜਾਵੇ ਤਾਂ ਕਿ ਜਿਹੜੇ ਆ ਲੋਕਾਂ ਦੇ ਵਿੱਚ ਕਿਸਾਨਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਵਾ ਇਹਨੂੰ ਖਤਮ ਕੀਤਾ ਜਾ ਸਕਦਾ ਭਾਈ ਕੀ ਸਮਝਦੇ ਕਿਸਾਨ ਸਰਕਾਰ ਤੱਕ ਆ ਗਰੀ ਕਿਸਾਨਾਂ ਦੇ ਨਾਲ ਵੇਖੋ ਸਰ ਤੱਕ ਸਰਾਸਰ ਤੱਕ ਆਉਣ ਮਨ ਲੋ ਮੇਰੀ ਮਾਲਕੀ ਜ਼ਮੀਨ ਆ ਮੇਰੇ ਕੋਲ 4800 ਗਜ ਲੈ ਕੇ 1000 ਗਜ ਦੇ ਰਹੇ ਤੇ ਇਹਦੇ ਵਿੱਚ ਕੀ ਮੇਰਾ ਕੋ ਭਲਾ ਕਰ ਰਹੇ ਨਾ ਕੋ ਰੁਪਈਆ ਨਾ ਕੋ ਤੇਲੀ ਇਹ ਮਨ ਲੋ ਕੇ ਪੈਲੀ ਲੈਣੀ ਹੁਣ ਮਨ ਲੋ ਗੱਲ ਕਰਦੇ ਆ ਜੀ ਪ੍ਰਾਈਵੇਟ ਕਲੋਨੀਆ ਵਾਲੇ ਦੇ ਪ੍ਰਾਈਵੇਟ ਕਲੋਨੀਆ ਵਾਲੇ ਜੇ ਸਾਨੂੰ ਇਧਰੋ ਕਰੋੜ ਰੁਪਏ ਦੇ ਲਈ ਅਗਲੇ ਬਨੇ ਜਾ ਕੇ ਬਹਾਨਾ ਵੀ ਕਰ ਲੀਦਾ ਤੋਂ ਹੁਣ ਜੇ ਮੰਨ ਲਓ ਕਿ ਸਾਨੂੰ ਕੁਝ ਮਿਲੂਗਾ ਇਹਨੇ ਤਾਂ ਬਿਆਨਾਂ ਕਿਹਦਾ ਨਾ ਕਰ ਲਾਂਗੇ ਤੇ ਯਾਰ ਗਾਇ ਨੂੰ ਸਾਡੇ ਬੱਚਿਆਂ ਨੇ ਜਿਹੜੇ ਹੋਣ ਵਾਲੇ ਉਹਨਾਂ ਨੇ ਖੇਤੀਬਾੜੀ ਦਾ ਕੀ ਸਾਧਾ ਰਹਿ ਜਾਊਗਾ ਹੁਣ ਭਾਈ ਅਗਲਾ ਸਟੈਪ ਕੀ ਤੁਹਾਡਾ ਸਾਡਾ ਅਗਲਾ ਸਟੈਪ ਤੇ ਇਹੀ ਹੈ ਕਿ ਜੇ ਮੰਨ ਲਓ ਫਿਰ ਤੇ ਮਰ ਮਰੌਣ ਦੀ ਗੱਲ ਰਹਿ ਗਈ ਤੇ ਰੜਾਂਗੇ ਤੇ ਮਰਾਂਗੇ ਵੀ ਤੇ ਲੜਾਂਗੇ ਵੀ ਆਪਣੀ ਔਰ ਜ਼ਮੀਨਾਂ ਥੋੜਾ ਛੱਡ ਦੇਣੀਆਂ ਹਾਂ ਸਾਨੂੰ ਕੋਈ ਅਪੀਲ ਕਰਨਾ ਚਾਹੁੰਗੇ ਤਾਂ ਕੋਈ ਤੇਹੀ ਨਮਾਇंदे ਹੋ ਜੀ ਕੋਈ ਤੇ ਕਈ ਨਮਾਇंदे ਬੈਠੇ ਨੇ ਆਪ ਪਾਰਟੀ ਦੇ ਦੇਖੋ ਮੈਂ ਤੇ ਇੱਕੋ ਗੱਲ ਉਹਨਾਂ ਨੂੰ ਕਹਿਣਾ ਚਾਹੁੰਨਾ ਕਿ ਆਗ ਨਾਲ ਨਾ ਖੇਡੋ ਇਹ ਡੂਮਣੇ ਛੱਤੇ ਹੱਥ ਨਾ ਪਾਓ ਇਹ ਬੜਾ ਨੁਕਸਾਨ ਹੋ ਜਾਊਗਾ ਪਾਰਟੀ ਦਾ ਤੇ ਇਸ ਕਰਕੇ ਕਾਨੂੰਨ ਨੂੰ ਤੁਰੰਤ ਪ੍ਰਭਾਵ ਦੇ ਨਾਲ ਵਾਪਸ ਲਓ ਤਾਂ ਕਿ ਲੋਕ ਆਪਣਾ ਜਿਹੜਾ ਦੁਬਾਰਾ ਜਿਹੜੀ ਆਪਣੇ ਜ਼ਿੰਦਗੀਆਂ ਚੰਗੀ ਤਰ੍ਹਾਂ ਹੰਡਾ ਸਕਣ ਆਉਣ ਵਾਲੇ ਕਿੰਨੇ ਜੀਮਨ ਸਾਹਿਬ ਤੁਸੀਂ ਮੇਰੋਂ ਕਿ ਅਸੀਰ ਸਾਹਿਬ ਜੀ ਸਾਨੂੰ ਟਾਈਮ ਤੇ ਦੇਣ ਸਾਨੂੰ ਤੇ ਇਹਦੇ ਜਿੱਦਾਂ ਜਾਣੇ ਆ ਤੇ ਚੰਡੀਗੜ੍ਹ ਪੁੱਛਦੇ ਜੇ ਹੱਕ ਜੇ ਕਿ ਵਿਰੋਧ ਚ ਅਸੀਂ ਕਿੰਨੇ ਕਿ ਵਿਰੋਧ ਚ ਉਹਨਾਂ ਤੇ ਚਲੋ ਬਾਹਰ ਹੋ ਤੁਸੀਂ ਫਿਰ ਸਾਨੂੰ ਤੇ ਬਾਹਰ ਕੱਢ ਦਿੰਦੇ ਆ ਤੇ ਸਰਪੰਚ ਅਦਲੀਆ ਵਾਲੇ ਮੈਂ ਦੇਖਣੇ ਆਂ ਪਾਰਟੀ ਤੁਹਾਨੂੰ ਨਹੀਂ ਮਿਲ ਦਿੱਤਾ ਜਾ ਰਿਹਾ ਬਖਸ਼ੂ ਸਰ ਮੈਨੂੰ ਇਹ ਸਮਝ ਨਹੀਂ ਲੱਗਦੀ ਕਿ ਕਿਹੜੀ ਐਡੀ ਕਿਤੇ ਸਾਡੇ ਤੇ ਐਡੀ ਬੇਤਬਾਰੀ ਹੋ ਗਈ ਹੈ ਕਿ ਸਾਨੂੰ ਅੰਦਰ ਹੀ ਨਹੀਂ ਵੜਨ ਦੇ ਜਿਵੇਂ ਅਸੀਂ ਕਿਹੜੇ ਕੋਈ ਟੈਰਰਿਸਟ ਆ ਅਸੀਂ ਤੇ ਗਾਲੀ ਰੱਖਦੇ ਆ ਪਾਕੀ ਰੱਖਦੇ ਆ ਜੇ ਪਾਕ ਕਰ ਕੰਨੇ ਸਰਕਾਰ ਕਰਕੇ ਰੱਖਣੇਗੀ ਸਰਕਾਰ ਗਾ 2027 ਚ ਰਿਪੀਟ ਕਰ ਜੇ ਨਹੀਂ ਤਾਂ ਫਿਰ ਫਿਰ ਜੋ ਹਾਲ ਹੋਣਾ ਫਿਰ ਆਪ ਸਾਂਭ ਲੈਣਾ ਪਵੇ ਨਾ ਕਿੰਦਾ ਸਰਕਾਰ ਦੀਆਂ ਜਿਹੜੀਆਂ ਪੌਸੀਆਂ ਪੰਜਾਬ ਦੇ ਵਿੱਚ ਚਲਾਈਆਂ ਜਾ ਰਹੀਆਂ ਨੇ ਕੋਈ ਕੀ ਇਹ ਸਰਕਾਰ ਨੇ ਜੇ ਪਾਲਸੀਆਂ ਚ ਲਈਆਂ ਤੇ ਕੇਂਦਰ ਤੇ ਗੱਲ ਚ ਗੂੜ ਦੇ ਕੇ ਕਾਨੂੰਨ ਵਾਪਸ ਕਰਾਏ ਨਾ ਤੇ ਜੇ ਉਹਨਾਂ ਨੂੰ ਕਰਾ ਸਕਦੇ ਫਿਰ ਇਹਨਾਂ ਕੇ ਨਾਂ ਵੀ ਲਵਾ ਕੇ ਪੰਗਾ ਫਿਰ ਵੇਖੀ ਜੋ। ਉਹ ਗੱਲ ਦਾ ਦਬਾਅ ਪਿਆ ਜਾ ਰਿਹਾ ਦਲੀਲ ਸਾਡੇ। ਇਹ ਹੁਣ ਵੇਖੋ ਜੀ ਇਹ ਤੇ ਕਾਰਪੇਟ ਘਰਾਣਿਆਂ ਦੇ ਮਗਰ ਹੱਥ ਆ ਉਹੀ ਇਹਨਾਂ ਨੂੰ ਸਾਰਾ ਕੋਈ ਦੱਸ ਰਿਹਾ ਕਾਰਪੇਟ ਘਰਾਣੇ ਜਿਹੜੇ ਉਹ ਜ਼ਮੀਨਾਂ ਲੈਣੀਆਂ ਚਾਹੁੰਦੇ ਇਨਡਾਇਰੈਕਟਲੀ ਸਰਕਾਰ ਦੇ ਨਾਲ ਰਲ ਕੇ ਤੇ ਆ ਜੇ ਸਰਕਾਰ ਨਾਲ ਰਲਦੇ ਤੇ ਕਿਸਾਨ ਦੇ ਹੱਥ ਪੱਲੇ ਕੁਝ ਨਹੀਂ ਪਊਗਾ। ਲੱਗਦਾ ਕਿ ਕਿਸਾਨੀ ਇਸ ਤਰ੍ਹਾਂ ਖਤਮ ਹੋ ਜਾਊਗੀ। ਅਸਾਨੀ ਦੇ ਖਤਮ ਹੋਏ ਵੇਖੋ ਜੀ ਹੁਣ ਸਰ ਕੋਈ ਵੀ ਬੰਦਾ ਜ ਸਾਡੇ ਇਥੇ ਪ੍ਰੋਪਰਟੀਆਂ ਬੇਗਰੀਆਂ ਸੀ ਸਾਰਾ ਕੁਝ ਹੋ ਰਿਹਾ ਹੁਣ ਵਪਾਰੀ ਵਰਗ ਡਰ ਗਿਆ ਸਾਰਾ ਕੋਈ ਜ਼ਮੀਨ ਲੈ ਕੇ ਖੁਸ਼ ਹੀ ਨਹੀਂ ਸਾਰਾ ਕੁਝ ਸਟਾਪ ਸਟਾਪ ਹੋ ਚੁੱਕਾ